ਬੂਟੇ ਪੇੜ ਲਾਉਣ ਦੀ ਕੋਈ ਹਰ ਇੱਕ ਬੰਦਾ ਕੋਸ਼ਿਸ਼ ਨਹੀਂ ਕਰਦਾ, ਘਰ ਦੇ ਵਿੱਚ ਦੋ ਲਾਏ ਜਾਣ, ਚਾਰ ਖੇਤ 'ਚ ਲਾਏ ਜਾਣ। ਇਹ ਸਾਡੀ ਆਕਸੀਜਨ ਦੇ ਵਿੱਚ ਬਹੁਤ ਹੀ ਸੇਵਾ ਕਰਦੇ ਨੇ ਬੂਟੇ ਆ ਜਿਹੜੇ, ਇਹਨਾਂ ਨੂੰ ਜੇ ਅਸੀਂ ਇਹਨਾਂ ਦੀ ਸੇਵਾ ਕਰਦੇ ਹਾਂ, ਪਾਣੀ ਦੀ ਸੰਭਾਲ, ਪਾਣੀ ਪਾਉਂਦੇ ਹਾਂ ਜਾਂ ਕੁਛ ਵੀ ਜੀ, ਇਹ ਸਾਡੇ ਵੱਡੇ ਹੋ ਕੇ ਫਲ ਵੀ ਲੱਗਦੇ ਆ ਤੇ ਇਹਨਾਂ ਦੀ ਆਕਸੀਜਨ ਉਹ ਸਾਨੂੰ ਮਿਲਦੀ ਹੈ ਜੀ, ਜਿੱਥੋਂ ਅਸੀਂ ਸਾਹ ਲੈਂਦੇ ਹਾਂ ਜੀ। ਤੇ ਦੂਜੀ ਗੱਲ ਹੋ ਗਈ ਜੀ ਪਾਣੀ ਦੀ। ਪਾਣੀ ਵੀ ਬਹੁਤ ਪ੍ਰਦੂਸ਼ਿਤ ਹੋ ਰਿਹਾ ਜੀ ਅੱਜ ਕੱਲ੍ਹ। ਆਪਣਾ ਥੱਲੇ ਆਪਾਂ ਦੇਖਦੇ ਹਾਂ, ਹਰ ਜਗ੍ਹਾ ਫੈਕਟਰੀਆਂ ਲੱਗੀ ਜਾ ਰਹੀਆਂ ਨੇ। ਹਰ ਇੱਕ ਫੈਕਟਰੀ ਦਾ ਕਿਸੇ ਦਾ ਵੀ ਨੇੜੇ ਕੋਈ ਨਾਲੇ 'ਚ ਪਾਣੀ ਨਹੀਂ ਪੈਂਦਾ, ਕਿਸੇ ਦਾ ਕਿਤੇ ਕੋਈ ਛੱਪੜ 'ਚ ਨਹੀਂ ਪੈਂਦਾ। ਉੱਥੇ ਹੀ ਪਾਣੀ ਦੀ ਖਪਤ ਅੰਦਰ ਬੋਰ ਕਰਾ ਕੇ ਉਹ ਪਾਣੀ ਨੂੰ ਥੱਲੇ ਸੁੱਟਿਆ ਜਾਂਦਾ ਵਾ। ਥੱਲੇ ਸੁੱਟ ਕੇ ਉਹ ਪਾਣੀ ਸਾਡੇ ਜਿਵੇਂ ਆਹ ਨਲਕਿਆਂ ਤੇ ਆਮ ਪਾਣੀ ਅਸੀਂ ਬੇਟ ਦਾ ਏਰੀਆ ਲਾ ਲਓ, ਜਿੱਥੇ ਵੀ ਮਾੜੀ ਜਿਹੀ ਖੱਡਾ ਪੱਟਦੇ ਹੁੰਦੇ ਸੀ, ਉੱਥੇ ਐਂ ਟੱਪ ਟੱਪ ਕਰਨਾ ਤੇ ਜਦੇ ਪਾਣੀ ਉੱਪਰ ਆ ਜਾਂਦੇ ਸੀ। ਅਸੀਂ ਇਹ ਆਪ ਹੀ ਜੀ ਦੇਖਿਆ ਜੀ, ਆਹ ਬੇਟ ਦੇ ਏਰੀਏ 'ਚ ਜਿਹੜਾ ਸਾਡਾ ਏਰੀਆ ਭੱਟੇ ਧੂਏ ਦਾ, ਆਹ ਬੇਟ ਦਾ ਏਰੀਆ ਸੀਗਾ, ਜਿੱਥੇ ਦੱਬ ਦੁੱਬ ਹੁੰਦੀ ਸੀ ਜ਼ਿਆਦਾ, ਇੱਥੇ ਜਦੋਂ ਕੋਈ ਵੀ ਆਹ ਪਸ਼ੂ ਚਾਰਦੇ ਹੁੰਦੇ ਸੀ ਜਾਂ ਇਸ ਕਰਕੇ ਸਾਰੇ ਪਾਣੀ ਉੱਪਰ ਹੀ ਮਿਲ ਜਾਂਦਾ ਸੀ। ਪਾਣੀ ਰੇਤੇ ਵਿੱਚੋਂ ਇਸ ਤਰ੍ਹਾਂ ਆਉਂਦਾ ਹੁੰਦਾ ਸੀਗਾ ਜਿਵੇਂ ਫਿਲਟਰ ਲੱਗਿਆ ਹੁੰਦਾ ਵਾ ਕੁਦਰਤੀ, ਇੰਨਾ ਸਾਫ਼ ਸੁਥਰਾ ਪਾਣੀ ਹੁੰਦਾ ਸੀਗਾ ਜੀ। ਅੱਜ ਕੱਲ੍ਹ ਸਾਨੂੰ ਇਹਨਾਂ ਗੱਲਾਂ ਦਾ ਬਹੁਤ ਹੀ ਖਿਆਲ ਰੱਖਣਾ ਪੈਂਦਾ ਹੈ, ਘਰਾਂ ਦੇ ਵਿੱਚ ਵੀ, ਬਾਹਰ ਵੀ, ਹਰ ਜਗ੍ਹਾ। ਹਵਾ ਵੀ ਇੰਨੀ ਕੀਮਤੀ ਆ। ਜਦੋਂ ਪਿੱਛੇ ਜਿਹੇ ਬਿਮਾਰੀ ਆਈ ਆ, ਦੇਖ ਲਓ ਵੀ ਸਿਲੰਡਰ ਆਪਾਂ ਸਾਰਿਆਂ ਨੇ ਦੇਖਿਆ ਕਿੰਨੇ ਮਹਿੰਗੇ ਮਿਲਦੇ ਸੀਗੇ, ਕੀ ਹਾਲ ਹੋਇਆ ਆਕਸੀਜਨ ਦੇ, ਆਕਸੀਜਨ ਦੀ ਕਮੀ ਹੋ ਗਈ। ਇਸ ਤਰ੍ਹਾਂ ਕਰਕੇ ਜਿਹੜੇ ਕੁਦਰਤੀ ਚੀਜ਼ਾਂ ਨੇ, ਜਿਵੇਂ ਪੇੜ ਨੇ ਜਾਂ ਕੋਈ ਵੀ ਚੀਜ਼ਾਂ ਹਰੀਆਂ ਭਰੀਆਂ ਨੇ, ਇਹਦੇ ਵਿੱਚ ਪਸ਼ੂ, ਪੰਛੀ, ਹੋਰ ਵੀ ਜਾਨਵਰ ਕਿੰਨੀ ਤਰ੍ਹਾਂ ਦੇ ਜੋ ਸਾਹ ਲੈਂਦੇ ਆ, ਉਹਨਾਂ ਨੂੰ ਵੀ ਬਹੁਤ ਮੁਸ਼ਕਲ ਆਉਂਦੀ ਹੈ ਜਾਨਵਰਾਂ ਨੂੰ। ਇਹ ਕੋਈ ਇਕੱਲਾ ਇਨਸਾਨੀਅਤ ਦਾ ਮਸਲਾ ਨਹੀਂ ਹੈਗਾ, ਇਹ ਮਸਲੇ ਬਹੁਤ ਦੂਰ ਦੂਰ ਤੱਕ ਨੇ ਜੀ। ਦੇਖੋ, ਜਿੱਧਰ ਨੂੰ ਵੀ ਹਵਾ ਗੰਦੀ ਹੋ ਜਾਂਦੀ ਆ, ਜਿੱਧਰ ਨੂੰ ਵੀ ਉਹਦਾ ਵਹਾਅ ਹੋ ਜਾਂਦਾ, ਉਹਨੇ ਭੱਠਾ ਧੂਆ ਨਹੀਂ ਦੇਖਣਾ, ਉਹਨੇ ਆਲੀ ਆਲ ਨਹੀਂ ਦੇਖਣਾ, ਉਹਨੇ ਕੋਈ ਹੋਰ ਪਿੰਡ ਜਿੰਨੇ ਵੀ ਆਪਣੇ ਇੱਧਰ ਸਿੱਧਵਾਂ ਬੇਟ ਵਾਲੀ ਸਾਈਡ ਦੇ ਜਿੰਨੇ ਪਿੰਡ ਲਾ ਲਓ, ਜਿੱਧਰ ਨੂੰ ਵੀ ਵਹਾਅ ਹੋ ਜਾਂਦਾ ਹਵਾ ਦਾ ਵੀ, ਇਸੇ ਤਰ੍ਹਾਂ ਹੀ ਗੈਸ ਆ ਘਰ ਘਰ ਤੱਕ ਪਹੁੰਚ ਜਾਂਦੀ ਆ। ਹਰ ਇੱਕ ਬੰਦੇ ਦੇ ਮਕਾਨ ਅੰਦਰ ਬੱਚਾ ਬੇਹੋਸ਼ ਹੋ ਗਿਆ ਜਾਂ ਕੋਈ ਵੀ ਵੱਡਾ ਬਜ਼ੁਰਗ, ਇਹ ਚੀਜ਼ਾਂ ਜਿਹੜੀਆਂ ਬਹੁਤ ਘਟੀਆ ਨੇ ਪ੍ਰਦੂਸ਼ਿਤ ਕਰਨ ਵਾਲੀਆਂ, ਪਾਣੀ ਦਾ ਲਾ ਲਓ ਤੇ ਜ਼ਮੀਨ ਦਾ ਲਾ ਲਓ, ਇਹ ਸਾਰਾ ਜੀ ਬਹੁਤ ਘਟੀਆ ਕੰਮ ਨੇ ਜੋ ਕਿ ਇਹ ਫੈਕਟਰੀਆਂ ਵਾਲੇ ਬਾਹਰੋਂ ਆ ਕੇ ਕੋਈ ਨਹੀਂ ਦੇਖਦਾ, ਨਾ ਕੋਈ ਦੱਸਦਾ ਵੀ ਕੀ ਅਸੀਂ ਇੱਥੇ ਕਰਨਾ ਵਾ, ਕੀ ਨਹੀਂ ਕਰਨਾ। ਅਸੀਂ ਕੰਮ ਦੇਣਾ ਲੇਬਰ ਨੂੰ ਜਾਂ ਲੇਬਰ ਨੂੰ ਕੀ ਕੰਮ ਦੇਣਾ, ਕੋਈ ਪਤਾ ਨਹੀਂ। ਲੇਬਰ ਅੰਦਰ ਵੀ ਕਈ ਵਾਰੀ ਕਿੰਨੇ ਕਿੰਨੇ ਬੰਦੇ ਬੱਚੇ ਆ ਜਾਂ ਮਜ਼ਦੂਰ ਨੇ ਮਰ ਜਾਂਦੇ ਆ ਜੀ, ਉਹ ਲੀਕ ਹੋ ਜਾਂਦੀ ਹੈ ਕਈ ਵਾਰੀ। ਹੁਣ ਜਿਵੇਂ ਉੱਦਣ ਆਪਣੇ ਇੱਕ ਬੁਲਾਰਾ ਭੱਟੀਆਂ ਤੋਂ ਬੇਅੰਤ ਸਿੰਘ ਜੀ ਸੀ, ਉਹਨਾਂ ਦਾ ਜਸਵੰਤ ਸਿੰਘ ਜੀ, ਉਹਨਾਂ ਨੇ ਵੀ ਦੱਸਿਆ, ਉਦੋਂ ਮੈਂ ਵੀ ਉਹਨਾਂ 'ਚ ਹਾਜ਼ਰ ਸੀ ਜਦੋਂ ਅਸੀਂ ਉਹ ਫੈਕਟਰੀ ਦਾ ਕਾਫੀ ਵਿਰੋਧ ਕੀਤਾ, ਜੋ ਕਿ ਹੀਰੋ ਪਲਾਈਵੁੱਡ ਵਾਲਿਆਂ ਦਾ ਕੋਈ ਪਾਰਟਨਰ ਸੀਗਾ, ਉਹ ਲਗਾ ਰਿਹਾ ਸੀਗਾ ਸੂਏ ਤੇ, ਜੋ ਮੁੱਲਾਂਪੁਰ ਨੂੰ ਸੜਕ ਜਾਂਦੀ ਹੈ। ਤੇ ਅਸੀਂ ਬਹੁਤ ਵਿਰੋਧ ਕੀਤਾ, ਮਜ਼ਦੂਰਾਂ ਦੇ ਹੱਕ 'ਚ ਵੀ ਬਹੁਤ ਬੋਲੇ ਵੀ ਅਗਰ ਕਿਸੇ ਦਾ ਨੁਕਸਾਨ ਹੁੰਦਾ ਤਾਂ ਅਸੀਂ ਜ਼ਰੂਰ ਇਹਦੇ ਤੇ ਕਾਰਵਾਈ ਕਰਾਂਗੇ ਰਲ ਮਿਲ ਕੇ। ਇਸ ਤਰ੍ਹਾਂ ਦੀ ਤੀਜੀ ਗੱਲ ਆ ਗਈ ਜੀ ਸਾਡੀ ਆਪਣੀ ਆ ਨਸਲ ਬਚਾਉਣ ਵਾਲੀ ਲਿਖਿਆ ਹੋਇਆ ਜੀ। ਇਹਦੇ ਵਿੱਚ ਆਪਣੇ ਬੱਚਿਆਂ ਦਾ, ਬੀਬੀਓ ਤੁਸੀਂ ਭੈਣੋ, ਦੇਖਦੇ ਆਪਾਂ ਘਰ ਘਰ ਦੇ ਵਿੱਚ ਬੱਚੇ ਕਿਵੇਂ ਟੀਕੇ ਲਾ ਕੇ ਗਏ ਨੇ, ਜ਼ਹਿਰਾਂ ਆ ਗਈਆਂ, ਬਸ ਜ਼ਹਿਰਾਂ ਆ ਗਈਆਂ ਘਰ ਘਰ ਦੇ ਵਿੱਚ। ਬੱਚੇ ਕਿੰਨਿਆਂ ਬੱਚਿਆਂ ਦੀ ਡੈਥ ਹੋ ਚੁੱਕੀ ਹੈ, ਜਵਾਨ ਘਰਾਂ ਦੇ ਵਿੱਚ ਬਹੁਤ ਪੁੱਤ ਤਾਂ ਇਕੱਲੇ ਇਕੱਲੇ ਹੀ ਚਲੇ ਗਏ। ਰੋਣਾ ਵਿਲਾਪ ਸਾਲਾ ਦੇਖ ਨਹੀਂ ਹੁੰਦਾ ਜੀ, ਬਹੁਤ ਹੀ ਮਨ ਦੁਖੀ ਹੋ ਜਾਂਦਾ ਵਾ, ਮਨ ਭਰ ਜਾਂਦਾ ਜਦੋਂ ਬੱਚੇ ਧੀਆਂ ਭੈਣਾਂ ਪਿੱਟਦੇ ਆ ਵਿਚਾਰੇ, ਵੀਡੀਓ ਵਾਇਰਲ ਹੁੰਦੀਆਂ ਨੇ, ਦੇਖ ਨਹੀਂ ਹੁੰਦਾ ਹੈ ਜੀ। ਉਹ ਤੋਂ ਬਾਅਦ ਇੱਕ ਆਹ ਹੁਣ ਆਪਣੇ ਸੰਗਰੂਰ ਦੇ ਏਰੀਏ 'ਚ, ਮਾਨਸਾ 'ਚ ਦਾਰੂ ਵਾਲੀ ਦੇਖ ਲਓ ਕਿਵੇਂ ਘਰੇ ਐਕਸਪੈਰੀਮੈਂਟ ਕਰੀ ਜਾਂਦੇ ਆ ਲੋਕ, ਦਾਰੂਆਂ ਬਣਾਈ ਜਾਂਦੇ ਆ ਸ਼ਰੇਆਮ, ਕਿਸੇ ਪ੍ਰਸ਼ਾਸਨ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ। ਫਿਰ ਉਹ ਵੀ ਚੈੱਕ ਕਰਨ ਦੇ ਮਾਰੇ ਉਹਨਾਂ ਗਰੀਬ ਆਦਮੀਆਂ ਨੂੰ, ਜਿਨ੍ਹਾਂ ਦੀ ਦਿਹਾੜੀ ਵਿਚਾਰਿਆਂ ਦੀ ਥੋੜ੍ਹੀ ਬਹੁਤੀ ਹੁੰਦੀ ਆ, ਸ਼ਾਮ ਨੂੰ ਇੱਕ ਦੋ ਪੈਗ ਲਾਉਣੇ ਹੁੰਦੇ ਆ, ਆਦਤ ਬਣੀ ਹੁੰਦੀ ਆ ਕਈਆਂ ਦੀ, ਮਜਬੂਰੀ ਹੁੰਦੀ ਆ, ਉਹ ਬੰਦੇ ਵਿਚਾਰੇ ਉਹਨਾਂ ਦੇ ਉੱਤੇ ਜਦੋਂ ਇਹਨਾਂ ਨੇ ਉਹ ਦਾਰੂ ਚੈੱਕ ਕੀਤੀ ਗਈ ਤਾਂ ਦੇਖ ਲਓ ਵੀ 25-30 ਘਰ ਉਜਾੜ ਕੇ ਰੱਖਤੇ। ਗਰੀਬ ਆਦਮੀ 200-400 ਰੁਪਈਆ ਕਮਾਉਣ ਵਾਲੇ ਲੋਕ ਘਰ ਨੂੰ ਆਉਂਦੇ ਸੀਗੇ, ਤਾਂ ਉਹਨਾਂ ਦਾ ਘਰ ਦਾ ਵੀ ਉਜਾੜਾ ਹੋ ਗਿਆ, ਕਿਸੇ ਦੇ ਬੱਚੇ ਵਿਚਾਰੇ ਦੇ ਅਨਾਥ ਹੋ ਗਏ, ਕਿਸੇ ਦਾ ਕੁਛ ਹੋ ਗਿਆ, ਕੋਈ ਜ਼ਿੰਮੇਵਾਰੀ ਨਹੀਂ ਲੈਂਦਾ। ਹੁਣ ਉਹ ਆਪਣੇ ਮੰਤਰੀ ਨੂੰ ਪੁੱਛਿਆ ਤੇ ਉਹ ਕਹਿੰਦਾ ਜੀ ਇਹ ਤਾਂ ਸਾਡੇ ਠੇਕਿਆਂ ਦੀ ਦਾਰੂ ਨਹੀਂ ਹੈ, ਇਹ ਐ ਫਲਾਨਾ ਜੇ ਆ, ਉਹ ਆਪਣਾ ਪੱਲਾ ਝਾੜ ਲੈਂਦੇ ਆ ਜੀ। ਇਹ ਪਤਾ ਨਹੀਂ ਜੀ ਕੌਣ ਨਾਲ ਰਲ ਮਿਲ ਕੇ ਗੁਰਦਾਸਪੁਰ ਸਾਈਡ ਹੋਇਆ ਕਿੱਡਾ ਕਾਂਡ। ਇਹਨਾਂ ਚੀਜ਼ਾਂ ਦਾ ਕੋਈ ਜ਼ਿੰਮੇਵਾਰ ਨਹੀਂ ਹੈਗਾ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਜਦ ਤੱਕ ਆਪਣਾ ਏਕਾ ਨਹੀਂ ਹੈ, ਉਸ ਤੱਕ ਕੁਛ ਨਹੀਂ ਹੈ। ਜਾਗਿਆ ਕਰੋ, ਜਾਗਣ ਦਾ ਵੇਲਾ ਆ ਗਿਆ ਵਾ। ਇਸ ਤਰ੍ਹਾਂ ਭਾਈ ਕੋਈ ਵੀ ਕੰਮ ਆ ਰਲ ਮਿਲ ਕੇ ਹੁੰਦਾ, ਇੱਕ ਦੂਜੇ ਦੇ ਨਾਲ ਸਹਿਯੋਗ ਨਾਲ ਹੁੰਦਾ। ਇਸ ਤਰ੍ਹਾਂ ਆਪਾਂ ਨੂੰ ਅੱਗੇ ਆਉਣਾ ਚਾਹੀਦਾ, ਅੱਗੇ ਆ ਕੇ ਇਹੋ ਜਿਹੇ ਜਿਹੜੇ ਕੰਮ ਨੇ ਖਤਰਨਾਕ ਨੇ, ਜਿਹਦੇ ਵਿੱਚ ਆਪਣਾ ਬਹੁਤ ਵੱਡਾ ਨੁਕਸਾਨ ਆ, ਜਾਨਵਰਾਂ ਦਾ ਨੁਕਸਾਨ ਆ, ਪੰਛੀਆਂ ਦਾ ਨੁਕਸਾਨ ਆ, ਤਾਂ ਕਿ ਇਹਨਾਂ ਨੂੰ ਆਪਾਂ ਬਚਾ ਸਕੀਏ। ਤੇ ਇਹ ਜਿਹੇ ਜਿਹੜੇ ਗਲਤ ਕੰਮ ਕਰਦੇ ਆ, ਸਭ ਤੋਂ ਵੱਡੀ ਗੱਲ ਤਾਂ ਸਾਡੇ ਪੰਜਾਬ ਦੇ ਵਿੱਚ ਇਹ ਆ, ਜਿਹੜਾ ਮਰਜ਼ੀ ਬੰਦਾ ਦਿੱਲੀ ਦੱਖਣ ਤੋਂ ਕਿਤੋਂ ਵੀ ਮਰਜ਼ੀ ਆ ਕੇ, ਮੇਰੇ ਵਰਗਾ ਪਹਿਲੇ ਤਿਆਰ ਬੈਠਾ ਹੁੰਦਾ, ਭਈਏ ਨੂੰ ਕਹਿੰਦਾ ਲਿਆ ਉਹ ਪਲਾਟ ਖਾਲੀ ਪਿਆ, ਤੈਨੂੰ ਮੈਂ ਹੁਣੇ ਲੈ ਆਉਣਾ, ਐਂ ਭੱਜੇ ਫਿਰਦੇ ਆ। ਇਹਨਾਂ ਲੋਕਾਂ ਦਾ ਵੀ ਵਿੱਚ ਬਹੁਤ ਹੱਥ ਆ ਜੀ। ਇਹ ਸਾਡੇ ਹੁਣ ਹੰਬੜਾਂ ਦਾ ਇਲਾਕਾ, ਮੇਰੇ ਉਹ ਪਿੰਡ ਦੇ ਨਾਲ ਤੱਕ ਆ ਜੁੜਿਆ, ਭੱਠੇ ਦੂਏ ਦੇ ਕਲੋਨੀ ਸਾਡੀ 'ਚ ਬੈਠਿਆ ਮੈਂ, ਤੇ ਐਂ ਸਾਰੇ ਹੀ ਉੱਥੇ ਹਲਾ ਲਾਲਾ ਹੋਈ ਪਈ ਆ, ਕੋਈ ਨਹੀਂ ਸੁਣਦਾ ਹੈਗਾ। ਇਹ ਕੰਮ ਦਿਨੋਂ ਦਿਨ ਵਧੀ ਜਾਂਦਾ। ਅੱਜ ਵੋਟਾਂ ਦੀ ਗੱਲ ਉੱਥੇ ਚੱਲ ਰਹੀ ਆ, ਕੋਈ ਬੰਦਾ ਕਹਿੰਦਾ ਮੈਂ ਸਰਪੰਚ ਬਣਨ ਨੂੰ ਤਿਆਰ ਆ, ਕਈ ਬੰਦੇ ਤਾਂ ਮੈਂਬਰ ਬਣਨ ਨੂੰ ਤਿਆਰ ਆ, ਕਿਉਂਕਿ ਉਹਨਾਂ ਦੀ ਬਹੁਤ ਗਿਣਤੀ ਵੱਧ ਚੁੱਕੀ ਹੈ ਜੀ। ਇਸ ਕਰਕੇ ਨਾ ਸਾਡੇ ਬੰਦਿਆਂ ਦਾ ਵੀ ਕਲੋਨੀਆਂ ਦੇ ਵਿੱਚ ਜੋ ਵੀ ਹੈ ਆਲੇ ਦੁਆਲੇ, ਇਹਨਾਂ ਦਾ ਵੀ ਬਹੁਤ ਵੱਡਾ ਹੱਥ ਵਾ। ਥੋੜ੍ਹੇ ਜਿਹੇ ਪੈਸਿਆਂ ਦੀ ਖਾਤਰ ਤੇ ਸਾਡੇ ਜੀ ਇੱਥੇ ਹਰ ਜਗ੍ਹਾ ਬਹੁਤ ਹੀ ਪ੍ਰਵਾਸੀ ਜਾਂ ਹੋਰ ਆਲੇ ਦੁਆਲਿਓਂ ਆ ਕੇ ਸਾਰੇ ਲੋਕ ਇਹੀ ਨੇ ਜੀ ਇੱਥੇ ਆਪਣੇ। ਤੇ ਬਾਹਰ ਅਸੀਂ ਜਾਓ, ਅਗਲਾ ਗੱਲਾਂ ਕਰਕੇ ਗਿਆ ਬਾਈ ਸਾਡਾ ਅਲੀ ਵਾਲਾ ਵੀ ਬਾਹਰ ਅਸੀਂ 1 ਇੰਚ ਦਾ, 1 ਇੰਚ ਜਾਂ 2 ਇੰਚ ਵੀ ਕਿਤੇ ਹਿਮਾਚਲ ਚ ਲਾ ਲਓ, ਕਿਤੇ ਇੱਧਰ ਲਾ ਲਓ, ਰਾਜਸਥਾਨ ਚ ਲਾ ਲਓ, ਕਿਤੇ ਹੋਰ ਜਗ੍ਹਾ ਆਪਾਂ 2 ਇੰਚ ਜਗ੍ਹਾ ਨਹੀਂ ਲੈ ਸਕਦੇ ਜਾ ਕੇ, ਕਿਤੇ ਨਹੀਂ ਲੈ ਸਕਦੇ ਆਪਾਂ। ਇਹ ਜੀ ਇਸ ਕਰਕੇ ਜੀ ਆਪਣਾ ਨਾ ਇੱਥੇ ਬਹੁਤ ਹੀ ਪਸਾਰਾ ਹੋ ਗਿਆ, ਬਹੁਤ ਗਿਣਤੀ ਹੋ ਗਈ, ਦਿਨੋਂ ਦਿਨ ਗਿਣਤੀ ਵੱਧਦੀ ਜਾਂਦੀ ਆ। ਤੇ ਸਾਨੂੰ ਅੱਗੇ ਆ ਕੇ ਇਹ ਜਿੰਨੀ ਵੀ ਇੰਡਸਟਰੀ ਆ, ਬਾਹਰੋਂ ਇਹਨਾਂ ਦੇ ਚਹੇਤਿਆਂ ਦੀ, ਮੰਤਰੀਆਂ ਦੀ, ਕਿਸੇ ਦੀ ਵੀ, ਇਹ ਸਭ ਰਲੇ ਮਿਲੇ ਲੋਕ ਨੇ। ਉਹੀ ਸਾਰੇ ਰਲੇ ਮਿਲੇ ਲੋਕ ਇੱਥੇ ਆ ਕੇ ਸਾਡੇ ਬੰਦਿਆਂ ਨੂੰ ਹੱਥਾਂ 'ਚ ਲੈ ਕੇ ਜ਼ਮੀਨਾਂ ਤੇ ਕਬਜ਼ਾ ਕਰਕੇ, ਰਜਿਸਟਰੀਆਂ ਕਰਾ ਕੇ, ਰਸਤੇ ਲੈ ਕੇ ਤੇ ਆਪਣਾ ਕੰਮ ਕੋਈ ਵੀ ਉਹਨਾਂ ਨੂੰ ਇਹ ਨਹੀਂ ਪਤਾ ਨਾ ਉਹ ਇੱਥੇ ਕੋਈ ਬੈਠਾ ਹੁੰਦਾ, ਕੋਈ ਬੰਬੇ ਜਾਂ ਕਲਕੱਤੇ ਜਾਂ ਕਈ ਫੋਰਨ ਕੰਟਰੀ 'ਚ ਬੈਠੇ ਆ। ਇਸ ਤਰ੍ਹਾਂ ਕਰਕੇ ਇਹ ਜਿੰਨੀਆਂ ਵੀ ਸਜ਼ਾਵਾਂ ਨੇ, ਇਹ ਸਾਰੀਆਂ ਸਾਨੂੰ ਮਿਲਦੀਆਂ ਨੇ, ਹਵਾ ਦੀਆਂ, ਪਾਣੀ ਦੀਆਂ ਲਾ ਲਓ, ਧਰਤੀ ਮਾਤਾ ਦੀਆਂ ਲਾ ਲਓ, ਇਹ ਸਾਰੀਆਂ ਜੀ ਸਾਡੇ ਵਾਸਤੇ ਬਹੁਤ ਦੁਖਦਾਈ ਆ। ਮੈਂ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਭਾਈ, ਜਿਵੇਂ ਸਾਡੀਆਂ ਬੀਬੀਆਂ ਦਾ ਸਾਥ ਆ, ਬਜ਼ੁਰਗਾਂ ਦਾ, ਬੱਚਿਆਂ ਦਾ, ਇਸੇ ਤਰ੍ਹਾਂ ਏਕਾ ਰੱਖਿਆ ਕਰੋ ਤੇ ਇਸੇ ਏਕੇ ਨਾਲ ਆਪਾਂ ਜਿੱਤ ਪ੍ਰਾਪਤ ਕਰਾਂਗੇ। ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਵੱਡੀਆਂ ਵੱਡੀਆਂ ਜਿੱਤਾਂ ਆਪਾਂ ਪ੍ਰਾਪਤ ਕੀਤੀਆਂ ਨੇ ਇੱਕ ਦੂਜੇ ਦੇ ਸਹਿਯੋਗ ਨਾਲ ਆਪਾਂ ਜੁੜ ਕੇ, ਚਾਹੇ ਉਹ ਕੋਈ ਭਰਾਤਰੀ ਜਥੇਬੰਦੀਆਂ ਨੇ, ਕੋਈ ਵੀ ਆ, ਬਾਕੀ ਸਾਡੇ ਪਿੰਡਾਂ ਦੇ ਨੇੜਿਆਂ ਜੋ ਵੀ ਆਉਂਦੇ ਆ, ਉਹਨਾਂ ਨੂੰ ਮੈਂ ਸੀਸ ਝੁਕਾ ਕੇ ਨਮਸਕਾਰ ਕਰਦਾ ਵਾਂ ਕਿ ਆਪਾਂ ਇਸ ਘੋਲ ਨੂੰ ਜਿੱਤਣਾ ਵਾ, ਸਾਡੀ ਬਹੁਤ ਜ਼ਿੰਮੇਵਾਰੀ ਆ। ਤੇ ਇਸ ਤਰ੍ਹਾਂ ਮੇਰੇ ਨਾਨਕੀ ਛੱਕ ਵਿਆਹ ਸੀ ਦੋਹਤਰੀ ਦਾ, ਇਸ ਕਰਕੇ ਕਈ ਦਿਨ ਹੋ ਗਏ ਮੈਨੂੰ ਬਾਹਰ ਬਰਨਾਲੇ ਜਾਣਾ ਪੈ ਗਿਆ। ਮੈਂ ਮਾਫੀ ਮੰਗਦਾ ਹਾਂ, ਮੇਰਾ ਵੀ ਥੋੜ੍ਹਾ ਬਹੁਤਾ ਯੋਗਦਾਨ ਆ ਇਸ ਵਿੱਚ। ਆਪਣੇ ਸੰਗੀ ਸਾਥੀ ਆ, ਆਲੇ ਦੁਆਲੇ ਆਪਣਾ ਏਰੀਆ, ਆਪਣਾ ਇਲਾਕਾ ਵਾ, ਸਾਰੇ ਬੱਚਿਆਂ ਨੂੰ, ਆਪਣੇ ਬੱਚੇ ਵੀ ਗਾਹਾਂ ਪੈਦਾ ਹੋ ਰਹੇ ਆ ਬੱਚੇ, ਤਾਂ ਕਿ ਆਪਾਂ ਉਹਨਾਂ ਨੂੰ ਵੀ ਬਚਾ ਸਕੀਏ, ਉਹ ਵੀ ਸਿਹਤਮੰਦ ਪੈਦਾ ਹੋਣ। ਇਸ ਤਰ੍ਹਾਂ ਕਰਕੇ ਜੀ ਬਾਕੀ ਬੱਚਿਆਂ ਨੂੰ ਇੱਥੇ ਕੰਮ ਕੁੰਮ ਆਪਣਾ ਵੀ ਕੋਈ ਨਾ ਕੋਈ ਜ਼ਿੰਮੇਵਾਰੀ ਨਾਲ ਕੋਈ ਨਾ ਕੋਈ ਦੁਕਾਨ, ਅੱਜ ਨਹੀਂ, 2 ਦਿਨ 4 ਦਿਨ ਬਾਅਦ ਮੇਰੇ ਬੇਟੇ 'ਚ ਇੱਕ ਆਪਣਾ ਬਣਾਇਆ ਹੋਇਆ ਸਾਡਾ ਸਟੂਡੀਓ ਉੱਥੇ ਦੇਖਣ ਯੋਗ ਆ ਲੰਗਰ, ਬਹੁਤ ਵੱਡਾ, ਪੰਜ ਸੱਤ ਕਮਰੇ ਆ ਵਿੱਚ ਉਹਦੇ ਕਮਰੇ ਆ, ਵਧੀਆ ਰੂਮ ਆ, ਹਰ ਇੱਕ ਬੀਬੀ ਦੇ ਬੈਠਣ ਦਾ ਪ੍ਰਬੰਧ ਆ, ਏਸੀ ਲੱਗੇ ਹੋਏ ਆ। ਇਸ ਕਰਕੇ ਤਰੱਕੀ ਇੱਥੇ ਬਹੁਤ ਹੋ ਸਕਦੀ ਆ। ਇਹ ਸਾਡੀਆਂ ਨਾ ਐਵੇਂ ਮਨ ਦੀਆਂ ਭਾਵਨਾ ਨੇ, ਪਰ ਜੇ ਆਪਾਂ ਕਹਿ ਦਈਏ ਮੈਂ ਹੁਣੇ ਇੱਥੇ ਦੁਕਾਨ ਲਾ ਕੇ ਬਹਿ ਜਾਵਾਂ ਤੇ ਸ਼ਾਮ ਨੂੰ ਮੈਨੂੰ 500 ਰੁਪਇਆ 700 ਬਣ ਜੂ, ਇੰਨੀ ਛੇਤੀ ਨਹੀਂ ਬਣਦਾ ਹੁੰਦਾ। ਥੋੜ੍ਹਾ ਜਿਹਾ ਸਬਰ ਰੱਖਣਾ ਪੈਂਦਾ ਉਸ ਪਰਮਾਤਮਾ ਤੇ। ਅਸੀਂ ਬਿਜਲੀ ਬੋਰਡ ਦੇ ਵਿੱਚ ਸਾਰੇ ਏਰੀਏ ਦੇ ਵਿੱਚ ਮੈਂ ਸੇਵਾ ਕੀਤੀ ਆ, ਖੱਡੇ ਪੱਟਦੇ ਸੀ, ਜੇ ਕਰਦੇ ਸੀ, ਕੋਈ ਕੁਛ ਕਹਿੰਦਾ, ਲੱਤਾਂ ਖਿੱਚਦੇ ਸੀ, ਇਹ ਕੋਈ ਕੰਮ ਆ, ਇਹ ਜੇ ਆ, ਇਹ ਉਹ ਆ। ਖੱਡੇ ਪੱਟਦੇ ਪੱਟਦੇ ਅਸੀਂ ਦੇਖ ਲਓ 80 ਰੁਪਈਏ ਤੋਂ ਲੱਗੇ ਸੀਗੇ। ਬਾਕੀ ਐਸੀ ਕਿਰਪਾ ਹੋਈ ਆ ਮਾਲਕ ਦੀ, ਧੰਨ ਗੁਰੂ ਨਾਨਕ ਦੀ, ਉਸ ਬਾਬੇ ਦੀ, ਵੀ ਦੇਖ ਲਓ ਅੱਜ ਹੌਲੀ ਹੌਲੀ ਤਰੱਕੀ ਕਰਦੇ ਜਾਂਦੇ ਆ। ਕਦੇ ਗੁਰਬਾਣੀ ਤੋਂ ਵਾਲੇ ਨਾ ਕਦੇ ਬੋਲਿਆ ਕਰੋ। ਇਹ ਤਾਂ ਉਹਨਾਂ ਨੇ ਨਾ ਵੀ ਆਪ ਕੁਰਬਾਨੀਆਂ ਦੇ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੱਤੀਆਂ ਤਵੀਆਂ ਤੇ ਬਹਿ ਕੇ, ਹੋਰ ਸਾਡੇ ਕਿੰਨੇ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਲਾ ਲਓ, ਹੋਰ ਸਾਡੇ ਜਿੰਨੇ ਵੀ ਕਿੰਨੇ ਬੰਦੇ ਨੇ ਕੁਰਬਾਨੀਆਂ ਦਿੱਤੀਆਂ, ਤਾਂ ਇਤਿਹਾਸ ਲਿਖਿਆ ਗਿਆ। ਸਾਡੇ ਆਪਣੇ ਮਹਾਰਾਜ, ਕੋਈ ਵੀ ਕਿਸੇ ਦਾ ਵੀ ਨਾਂ ਲੈ ਲਓ, ਹਰ ਰਾਏ ਜੀ ਦਾ ਲੈ ਲਓ, ਕਿਸੇ ਦਾ ਵੀ ਲੈ ਲਓ, ਗੁਰੂ ਰਾਮਦਾਸ ਜੀ ਦੀ ਨਗਰੀ ਆ। ਹੁਣ ਮੈਨੂੰ ਫੋਨ ਆਇਆ, ਗੱਡੀ ਤੇ ਤਿਆਰ ਆ ਪਿੰਡੋਂ, ਇਕਬਾਲ ਸਿੰਘ ਦਾ, ਕਹਿੰਦਾ ਜੀ ਹੁਣ ਆਪਾਂ ਤੁਸੀਂ ਛੇਤੀ ਆ ਜਾਓ, ਆਪਾਂ ਦਰਬਾਰ ਸਾਹਿਬ ਨਤਮਸਤਕ ਹੋਣਾ ਜਾ ਕੇ। ਮੈਂ ਕਿਹਾ ਜੀ ਮੈਂ 2 ਕੁ ਘੰਟੇ ਲਵਾ ਕੇ ਤੇ ਮੈਂ ਜ਼ਰੂਰ ਆਊਂਗਾ, ਮੇਰੀ ਇੱਥੇ ਜ਼ਿੰਮੇਵਾਰੀ ਹੈਗੀ ਆ। ਮੈਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ, ਗੁਰਬਾਣੀ ਪੜ੍ਹੋਗੇ, ਉਹਦੇ ਵਿੱਚੋਂ ਅਕਲ ਵੀ ਆਉਂਦੀ ਆ, ਸਾਰਾ ਕੁਛ ਆਉਂਦਾ। ਜਦੋਂ ਅਸੀਂ ਛੋਟਾ ਜਿਹਾ ਵੀ ਕੰਮ ਕਰਦੇ ਹਾਂ ਮੈਂ ਘਰ ਦੇ ਵਿੱਚ, ਤਾਂ ਮੈਂ ਉਹਦਾ ਕੋਸ ਆਟਾ ਲੈਂਦਾ ਹੁੰਦਾ ਗੁਰੂ ਨਾਨਕ ਦੇਵ ਬਾਬਾ ਜੀ ਦਾ, ਨਮਸਕਾਰ ਕਰੀਦੀ ਆ। ਹੱਸ ਕੇ ਖੇਡ ਕੇ ਵਿਆਹ ਨਾਲੋਂ ਵੱਧ ਕਰਦੇ ਹੁੰਦੇ ਆ। ਸਾਨੂੰ ਚਾਅ ਚੜ੍ਹ ਜਾਂਦਾ ਵੀ ਅੱਜ ਸਾਡੇ ਘਰ ਮਹਾਂਪੁਰਸ਼ਾਂ ਨੇ ਆਉਣਾ ਵਾ। ਤੇ ਕੱਲ੍ਹ ਵੀ ਸਾਡੇ ਅਮਰੀਕ ਸਿੰਘ ਜੀ, ਪੰਜ ਭੈਣੀਆਂ ਵਾਲੇ ਬਾਬਾ ਜੀ, ਸਾਡੇ ਵੱਡੇ ਬੇਟੇ ਦੇ ਘਰ ਦੇ ਨਾਲ ਭੱਠਾ ਧੂਹਾ, ਉੱਥੇ ਇੱਕ ਕੋਠੀ ਬਣਾਈ ਆ ਮੇਰੇ ਵੀਰ ਨੇ ਪਿਛਲੇ ਪਾਸੇ, ਤੇ ਉਹਨਾਂ ਨੇ ਵੀ ਕੱਲ੍ਹ ਨੂੰ ਉੱਥੇ ਕੀਰਤਨ ਕਰਨਾ, ਉਹਨਾਂ ਨੇ ਉੱਥੇ ਆਪਣਾ ਵਸੋਂ ਕਰਨੀ ਆ, ਮੇਰੇ ਗੁਆਂਢੀ ਨੇ। ਇਸ ਤਰ੍ਹਾਂ ਕਰਕੇ ਇਹ ਜਿਹੜੀ ਨੇਚਰ ਆ ਬੰਦੇ ਦੀ, ਬਹੁਤ ਵਧੀਆ। ਸੋਚ ਜਦੋਂ ਉੱਚੀ ਸੁੱਚੀ ਹੋਊਗੀ, ਕੋਈ ਘਾਟਾ ਨਹੀਂ ਘਰ ਦੇ ਵਿੱਚ ਰਹਿੰਦਾ। ਆਪਣੇ ਕਈ ਬੰਦਿਆਂ ਦੇ ਇੰਨੇ ਸੋਹਣੇ ਵਪਾਰ ਆ, ਦੇਖ ਕੇ ਮੈਂ ਖੁਸ਼ ਹੋ ਜਾਂਦਾ। ਉਹ ਵੀ ਉੱਥੇ ਕੈਨੇਡਾ, ਅਮਰੀਕਾ ਕੁਛ ਵੀ ਹੈ ਨਹੀਂ। ਇਹ ਚੀਜ਼ਾਂ ਨੇ ਕਈ ਉਹਨਾਂ ਦੇ ਧਿਆਨ 'ਚ ਨੇ, ਉਹ ਵਿਚਾਰੇ ਮਿਹਨਤ ਕਰਦਾ ਹਰ ਇੱਕ ਇਨਸਾਨ, ਹਰ ਜਗ੍ਹਾ ਹੀ ਕੁਛ ਨਾ ਕੁਛ ਰਾਸਤਾ ਨਾ ਨਿਕਲ ਆਉਂਦਾ। ਕਦੇ ਕੋਈ ਚੰਗਾ ਬੰਦਾ ਟੱਕਰ ਜਾਂਦਾ, ਜਦੋਂ ਚੰਗੇ ਆਪਾਂ ਰਾਹ ਚੱਲੀਏ, ਉਹ ਕੋਈ ਨਾ ਕੋਈ ਰਾਸਤਾ ਬਣਾ ਦਿੰਦਾ ਪਰਮਾਤਮਾ ਉਹਦੇ ਬਸਰ ਕਰਨ ਦਾ, ਰੋਜੀ ਰੋਟੀ ਦਾ, ਬੱਚਿਆਂ ਨੂੰ ਪਾਲਣ ਦਾ। ਬਸ ਮੈਂ ਤਾਂ ਇਹੀ ਸਾਰਿਆਂ ਨੂੰ ਦੁਆ ਕਰਦਾ, ਆਪਾਂ ਰਲ ਮਿਲ ਕੇ, ਇਹ ਘੋਲ ਕੋਈ ਵੱਡਾ ਨਹੀਂ ਹੈਗਾ, ਇਹਨੂੰ ਆਪਾਂ ਜਿੱਤ ਸਕਦੇ ਹਾਂ। ਅਸੀਂ ਦੇਖ ਲਓ, ਮੇਰਾ ਹੁਣ ਪਿਛੋਕੜ ਤਾਂ ਕੋਈ ਹੋਰ ਹੀ ਦੱਸ ਸਕਦਾ ਵਾ। ਮੈਂ ਸਵਾ ਸਾਲ ਪੂਰਾ ਉੱਥੇ, ਆਹ ਬਾਬਾ ਜੀ ਸਾਡੇ ਬੈਠੇ ਨੇ, ਨਿਹੰਗ ਸਿੰਘ ਜੀ, ਸੰਤੋਖ ਸਿੰਘ ਜੀ ਨੂਰਪੁਰ, ਇਹਨਾਂ ਨੂੰ ਮੇਰੇ ਜੀਵਨ ਬਾਰੇ ਪੂਰਾ ਹੀ ਪਤਾ ਵਾ ਵੀ ਕਿਵੇਂ ਮੈਂ ਸਵਾ ਸਾਲ ਹਾਜ਼ਰੀ ਆਪਣੇ ਟੈਂਟ ਦੇ ਵਿੱਚ ਹਰ ਇੱਕ ਆਏ ਨੂੰ, ਹਰ ਇੱਕ ਗਏ ਨੂੰ, ਹੱਥ ਸੜ ਗਏ, ਦਾਲ ਨਹੀਂ ਬਣਾਉਣੀ ਆਉਂਦੀ ਸੀ, ਚਾਹ ਨਹੀਂ ਬਣਾਉਣੀ ਆਉਂਦੀ ਸੀ। ਘਰੋਂ ਨਿਕਲੇ ਸੀ ਉਦਣ 2020 ਮਹੀਨੇ 'ਚ, ਸਾਲ ਦੇ ਵਿੱਚ ਅਸੀਂ ਪਹਿਲੇ ਦਿਨ ਅਸੀਂ ਉੱਥੇ ਗਏ ਹਾਂ ਜੀ। ਵਿੱਚ ਦੀ ਹੁੰਦੇ ਹੋਏ ਹਰਿਆਣੇ ਦੇ ਐਂ ਕਰ ਦੇਣਗੇ, ਤੁਹਾਨੂੰ ਮਾਰ ਦੇਣਗੇ, ਐਂ ਆ। ਮਤਲਬ ਇਹ ਹੈ ਜੀ, ਜਦੋਂ ਆਪਾਂ ਕਿਸੇ ਦੀ ਖਾਤਰ ਲੜਾਂਗੇ, ਕੋਈ ਨਾ ਕੋਈ ਦੁੱਖ ਜ਼ਰੂਰ ਆਉਂਦਾ ਹੁੰਦਾ ਵਾ। ਬਾਕੀ ਕੋਈ ਗੱਲ ਨਹੀਂ, ਉਹ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੂਗਾ। ਮੈਂ ਸਾਰਿਆਂ ਲਈ ਦੁਆ ਕਰਦਾ, ਸਾਰਿਆਂ ਨੂੰ ਪਰਮਾਤਮਾ ਚੰਗੀ ਸਿਹਤ ਬਖਸ਼ੇ, ਸਾਰਿਆਂ ਨੂੰ ਨਸ਼ਿਆਂ ਤੋਂ ਬਚਾਵੇ, ਸਾਡੇ ਬੱਚਿਆਂ ਨੂੰ ਪਰਮਾਤਮਾ ਭਲਾ ਕਰੇ। ਇੰਨਾ ਕਹਿ ਕੇ ਮੈਂ ਧੰਨਵਾਦ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।
ਮਜ਼ਦੂਰ ਏਕਤਾ ਸਾਡਾ ਭਾਈਚਾਰਾ ਸਾਡੀ ਏਕਤਾ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਜੈ ਹਿੰਦ।